ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਾਰਾਬੰਕੀ ਵਿੱਚ ਕੀਤੀ ਜਨਸਭਾ, ਕਿਹਾ ਪੂਰੀ ਦੁਨੀਆ ਜਾਣਦੀ ਹੈ ਕਿ ਮੋਦੀ ਸਰਕਾਰ ਹੈਟ੍ਰਿਕ ਬਣਾਉਣ ਜਾ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਵਾਲਮੀਕੀ ਤੀਰਥ ਸਥਾਨ ਵਿਖੇ ਟੇਕਿਆ ਮੱਥਾ, ਪੰਜਾਬ ਦੀ ਖੁਸ਼ਹਾਲੀ ਲਈ ਕੀਤੀ ਅਰਦਾਸ। ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਦਾ ਦੌਰ ਜਾਰੀ, ਵੱਖ-ਵੱਖ ਉਮੀਦਵਾਰਾਂ ਨੇ ਕੀਤਾ ਆਪੋ ਆਪਣੀ ਜਿੱਤ ਦਾ ਦਾਅਵਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਪੂਰੀ ਦੁਨੀਆ ਜਾਣਦੀ ਹੈ ਕਿ ਉਹਨਾਂ ਦੀ ਸਰਕਾਰ ਹੈਟ੍ਰਿਕ ਬਣਾਉਣ ਜਾ ਰਹੀ ਹੈ ਤੇ ਨਵੀਂ ਸਰਕਾਰ ਵਿੱਚ ਉਹਨਾਂ ਨੂੰ ਗਰੀਬਾਂ, ਨੌਜਵਾਨਾਂ ਅਤੇ ਕਿਸਾਨਾਂ ਲਈ ਵੱਡੇ ਫੈਸਲੇ ਲੈਣੇ ਪੈਣੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰਾਬੰਕੀ ਦੇ ਜੈਦਪੁਰ ਮਾਰਗ ਉੱਤੇ ਬਾਰਾਬੰਕੀ ਅਤੇ ਮੋਹਨਲਾਲਗੰਜ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਪੱਖ ਵਿੱਚ ਜਨਸਭਾ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ 4 ਜੂਨ ਬਹੁਤੀ ਦੂਰ ਨਹੀਂ ਹੈ। ਅੱਜ ਪੂਰਾ ਦੇਸ਼ ਅਤੇ ਪੂਰੀ ਦੁਨੀਆ ਜਾਣਦੀ ਹੈ ਕਿ ਮੋਦੀ ਸਰਕਾਰ ਦੀ ਹੈਟ੍ਰਿਕ ਬਣਨ ਜਾ ਰਹੀ ਹੈ। ਨਵੀਂ ਸਰਕਾਰ ਵਿੱਚ ਉਹਨਾਂ ਨੇ ਗਰੀਬਾਂ, ਨੌਜਵਾਨਾਂ, ਔਰਤਾਂ, ਕਿਸਾਨਾਂ ਲਈ ਬਹੁਤ ਸਾਰੇ ਵੱਡੇ ਫੈਸਲੇ ਲੈਣੇ ਨੇ। ਉਹਨਾਂ ਕਿਹਾ ਕਿ ਇਸ ਲਈ ਉਹ ਬਾਰਾਬੰਕੀ ਅਤੇ ਮੋਹਨਲਾਲਗੰਜ ਦੇ ਲੋਕਾਂ ਤੋਂ ਅਸ਼ੀਰਵਾਦ ਲੈਣ ਲਈ ਆਏ ਨੇ। ਲੋਕ ਸਭਾ ਚੋਣਾਂ ਲਈ 7 ਪੜਾਵਾਂ ਵਿੱਚ VOTING ਤੋਂ ਬਾਅਦ 4 ਜੂਨ ਨੂੰ ਇੱਕੋ ਸਮੇਂ ਵੋਟਾਂ ਦੀ ਗਿਣਤੀ ਹੋਵੇਗੀ। ਉਹਨਾਂ ਕਿਹਾ ਕਿ ਅੱਜ ਇੱਕ ਪਾਸੇ ਦੇਸ਼ ਹਿੱਤ ਲਈ ਸਮਰਪਿਤ ਭਾਜਪਾ ਦੀ ਅਗਵਾਈ ਵਾਲਾ ਗੱਠਜੋੜ ਹੈ, ਦੂਜੇ ਪਾਸੇ ਦੇਸ਼ ਵਿੱਚ ਅਸਥਿਰਤਾ ਪੈਦਾ ਕਰਨ ਵਾਲਾ ਇੰਡੀਆ ਗੱਠਜੋੜ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਅੱਜ ਸਵੇਰੇ ਅੰਮ੍ਰਿਤਸਰ ਦੇ ਭਗਵਾਨ ਸ਼੍ਰੀ ਬਾਲਮੀਕੀ ਤੀਰਥ ਸਥਾਨ ਵਿਖੇ ਮੱਥਾ ਟੇਕਿਆ ਅਤੇ ਪੰਜਾਬ ਦੀ ਖੁਸ਼ਹਾਲੀ ਲਈ ਅਰਦਾਸ ਕੀਤੀ ਹੈ। ਅਰਵਿੰਦ ਕੇਜਰੀਵਾਲ ਨੇ ਭਗਵਾਨ ਸ਼੍ਰੀ ਬਾਲਮੀਕੀ ਤੀਰਥ ਸਥਾਨ ਵਿਖੇ ਅਰਦਾਸ ਕੀਤੀ। ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸਨ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਵਿੱਚ ਪਾਰਟੀ ਆਗੂਆਂ ਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਵਿੱਚ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਪਾਰਟੀ ਵਰਕਰਾਂ ਦੀ ਮਿਹਨਤ ਦੀ ਤਾਰੀਫ ਕੀਤੀ ਅਤੇ ਆਉਣ ਵਾਲੀ ਚੋਣ ਰਣਨੀਤੀ ਬਾਰੇ ਵਿਚਾਰ ਚਰਚਾ ਕੀਤੀ। ਪਾਰਟੀ ਅਹੁਦੇਦਾਰਾਂ ਅਤੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਭਾਜਪਾ ਸੋਚਦੀ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਵੇਗੀ, ਪਰ ਉਹਨਾਂ ਦੀ ਗ੍ਰਿਫਤਾਰੀ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਣ ਵਾਲਾ, ਕਿਉਂਕਿ ਆਮ ਆਦਮੀ ਪਾਰਟੀ ਇੱਕ ਪਰਿਵਾਰ ਹੈ। ਜਦੋਂ ਪਰਿਵਾਰ ਵਿੱਚ ਮੁਸੀਬਤ ਆਉਂਦੀ ਹੈ ਤਾਂ ਸਾਰੇ ਇਕੱਠੇ ਹੋ ਜਾਂਦੇ ਨੇ। ਤੁਸੀਂ ਵੀ ਅਜਿਹਾ ਹੀ ਕੀਤਾ ਅਤੇ ਸਾਰੇ ਇਕੱਠੇ ਹੋ ਗਏ। ਇਸ ਨਾਲ ਉਹਨਾਂ ਨੂੰ ਸੁਨੇਹਾ ਗਿਆ ਕਿ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਨਾਲ ਕੰਮ ਨਹੀਂ ਚੱਲੇਗਾ। ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਕੇਜਰੀਵਾਲ ਹੈ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਿਰੋਧੀਆਂ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ।
ਅੱਜ ਕੋਈ ਰੈਲੀ ਨਹੀਂ, ਕੋਈ ਇਹ ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਸਿਰਫ ਤੇ ਸਿਰਫ ਇੱਕ ਆਪਸ 'ਚ ਮਿਲਣੀ ਹੈ।
ਕਿ ਅੱਗੇ ਦਿਨ ਰਹਿ ਗਏ 12-13 ਦਿਨ ਰਹਿ ਗਏ। ਇਹ 12-13 ਦਿਨ ਬਹੁਤ ਜ਼ਿਆਦਾ ਕਰੂਸ਼ਲ ਨੇ, ਇਹ 12-13 ਦਿਨ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ 12-13 ਦਿਨਾਂ ਦੇ ਵਿੱਚ ਆਪਣੀ ਮਿਹਨਤ ਜਿਹੜੀ ਹੈ, ਜੇ ਆਪਾਂ 14 ਘੰਟੇ ਕੰਮ ਕਰਦੇ ਹਾਂ, ਜੇ 18 ਕਰ ਦਈਏ, 4 ਘੰਟੇ ਵਧਾ ਦਈਏ 13-14 ਦਿਨਾਂ ਲਈ, ਤਾਂ ਇਸ ਦੇਸ਼ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਤੇ ਤੁਹਾਡਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਜਦੋਂ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਚੱਲ ਰਹੀ ਸੀ, ਜਦੋਂ ਦੇਸ਼ ਦਾ ਲੋਕਤੰਤਰ ਬਚਾਉਣ ਦੀ ਲੜਾਈ ਚੱਲ ਰਹੀ ਸੀ, ਤਾਂ ਸਭ ਤੋਂ ਪਹਿਲਾਂ ਰਿਜ਼ਲਟ ਤੇ ਸਭ ਤੋਂ ਵੱਧ ਸ਼ਿੱਦਤ ਨਾਲ ਕਿਹਨੇ ਯੋਗਦਾਨ ਪਾਇਆ, ਤਾਂ ਉਹਦਾ ਸਹੀ ਉੱਤਰ ਹੋਊਗਾ ਪੰਜਾਬ ਆਮ ਆਦਮੀ ਪਾਰਟੀ। ਜਦੋਂ ਨੇਤਾ ਜੀ ਜੇਲ੍ਹ ਚਲੇ ਗਏ, ਮੈਂ ਜੇਲ੍ਹ 'ਚ ਮਿਲ ਕੇ ਆਉਂਦਾ ਸੀ ਇਹਨਾਂ ਨੂੰ, ਤਾਂ ਇਹਨਾਂ ਨੇ ਮੈਨੂੰ ਆਪਣੀ ਸਿਹਤ ਤੋਂ ਪਹਿਲਾਂ ਪੰਜਾਬ ਬਾਰੇ, ਦਿੱਲੀ ਬਾਰੇ ਪੁੱਛਣਾ, ਪੰਜਾਬ 'ਚ ਕਿਵੇਂ ਹੈ, ਕੋਈ ਸਹੂਲਤ ਬੰਦ ਤਾਂ ਨਹੀਂ ਕੀਤੀ ਇਹਨਾਂ ਨੇ ਇਲੈਕਸ਼ਨ ਕੋਡ ਕਰਕੇ, ਬਿਜਲੀ ਬਿਲਕੁਲ ਫ੍ਰੀ ਮਿਲ ਰਹੀ ਹੈ, ਮੰਡੀਆਂ 'ਚ ਹੋ ਗਏ ਪ੍ਰਬੰਧ ਸਾਰੇ ਕਣਕ ਦੇ, ਚੱਕੀ ਜਾ ਰਹੀ ਹੈ ਕਣਕ, ਇਸ ਵਾਰ ਪੈਦਾਵਾਰ ਕਿੰਨੀ ਕੁ ਨਿਕਲੀ ਹੈ, ਪੈਸੇ ਮਿਲ ਰਹੇ ਨੇ CCL ਦੇ। ਮੈਂ ਕਿਹਾ ਜੀ, ਮੈਂ ਸਾਰਾ ਦੱਸਦਾ ਸੀ ਕਿ 48 ਘੰਟਿਆਂ ਦੇ ਵਿੱਚ ਵਿੱਚ ਪੈਸੇ ਮਿਲ ਰਹੇ ਨੇ, ਕਣਕ ਵੀ ਚੱਕੀ ਜਾ ਰਹੀ ਹੈ, ਕੋਈ ਸੁਵਿਧਾ ਦੇ ਵਿੱਚ ਕਮੀ ਨਹੀਂ ਆਈ, ਬਲਕਿ 2-4 ਸੁਵਿਧਾਵਾਂ ਵਧਾਈਆਂ ਹੀ ਨੇ ਅਸੀਂ। ਤੇ ਨਾਲੇ ਕਹਿੰਦੇ ਸੀਗੇ ਕਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੀ, ਮੈਂ ਆਉਂਗਾ ਜਦੋਂ ਬਾਹਰ ਤਾਂ ਹੁਣ ਸਾਰ ਪਹਿਲਾਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕੂੰਗਾ। ਪਰ ਪਤਾ ਨਹੀਂ ਸੀਗਾ ਕਿ ਇੰਨਾ ਛੇਤੀ ਰੱਬ ਕਿਰਪਾ ਕਰ ਦੂਗਾ ਕਿ ਸੁਪਰੀਮ ਕੋਰਟ ਨੇ ਅਚਾਨਕ 20 ਦਿਨ ਵਾਸਤੇ ਰਿਲੀਫ ਦਿੱਤੀ। ਅਸਲ 'ਚ 20 ਦਿਨ ਜਿਹੜੇ ਨੇ ਇਹ ਇਹਨਾਂ ਦੇ, ਇਹ ਜਿਹੜੇ ਤਾਨਾਸ਼ਾਹ ਨੇ ਨਾ, ਇਹ 20 ਦਿਨ ਇਹਨਾਂ ਲਈ ਬਹੁਤ ਖਤਰਨਾਕ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਥੱਕਣ ਵਾਲੇ ਬੰਦਿਆਂ ਚੋਂ ਨਹੀਂ ਹੈਗੇ। ਖੁਸ਼ਖਬਰੀ ਵੀ ਦੇ ਦਿੰਦਾ, 4 ਰਾਊਂਡ ਹੋ ਗਏ, 3 ਰਹਿ ਗਏ, 4 ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ, ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ।
वहाँ पे जेल में मान साहब आया करते थे मेरे से मिलने के लिए। वो बताते थे कि लोग आपको बहुत मिस कर रहे हैं, हमारी पार्टी के लोग भी, पंजाब के लोग भी।
लेकिन वो बताते थे कि सब लोगों ने एक तरह से मुट्ठी बनके एक परिवार की तरह सारी व्यवस्था को संभाल लिया। इन लोगों का मकसद था कि केजरीवाल को गिरफ्तार कर लो, केजरीवाल चला गया तो पार्टी टूट जाएगी, सरकार गिर जाएगी। उसका बिल्कुल उल्टा हुआ। आम आदमी पार्टी एक परिवार है। परिवार में जब मुसीबत आती है ना तो सारे और इकट्ठे हो जाते हैं, अलग अलग बिखरते नहीं हैं। उसी तरह से आप लोग भी सारे इकट्ठे हो गए और उनको मैसेज चला गया कि एक केजरीवाल को गिरफ्तार करने से काम नहीं चलेगा। आम आदमी पार्टी का हर कार्यकर्ता केजरीवाल है, हर कार्यकर्ता खड़ा होके कमान संभालेगा और हर हालत में पंजाब को भी नहीं झुकने का देगा, देश को भी नहीं झुकने देगा। तो वो कर ले एक केजरीवाल को गिरफ्तार, उससे कोई फर्क नहीं पड़ने वाला, आम आदमी पार्टी को कुछ नहीं होने वाला। अंदर जब मैं ये सुनता था तो मुझे बहुत हौसला मिलता था कि ये जो यात्रा हमने शुरू की है, जो चिंगारी शुरू की है, ये बुझने नहीं वाली। अब मैं रहूं ना रहूं, जिंदा रहूं ना रहूं, उसे कोई फर्क नहीं पड़ने वाला। अब ये जो बैठे हैं, एक एक आदमी एक एक सौ सौ केजरीवाल बन के आगे निकलेगा और आगे बढ़ेगा। जेल में भी इन्होंने मुझे तोड़ने की बहुत कोशिश की। मान साहब आते थे, मान साहब पंजाब के मुख्यमंत्री हैं, मैं दिल्ली का मुख्यमंत्री था, हूं, इस्तीफा नहीं दिया था मैंने। जेल मैनुअल में लिखा हुआ है कि अगर सुपरिंटेंडेंट चाहे तो कमरे में दोनों की मीटिंग करा सकता है, उसमें लिखा है, प्रोविजन है। यहां से पंजाब पुलिस और मान साहब का कार्यालय लिख के भेजता था कि पंजाब के सीएम आ रहे हैं दिल्ली के सीएम से मिलने के लिए, लेकिन इन्होंने कमरे में मीटिंग नहीं कराई मेरी इनके साथ। वो जेल होती है ना, जेल की जाली के इस तरफ और इस तरफ, एक तरफ मैं, एक तरफ मान साहब, हम जेल की जाली के इधर और उधर खड़े होकर बात करते थे। इससे क्या साबित करना चाहते हैं? उनको लगता था कि केजरीवाल की बेइज्जती कर रहे हैं। केजरीवाल की इन छोटी छोटी चीजों से बेइज्जती नहीं होती। जब तक भारत माता का सिर ऊंचा है तब तक केजरीवाल का सिर ऊंचा है। केजरीवाल अलग नहीं है भारत माता से।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਪੰਜਾਬ ਆਉਣ ਦਾ ਸੱਦਾ ਦਿੱਤਾ ਹੈ। ਪੰਜਾਬ ਭਾਜਪਾ ਵੱਲੋਂ 3 ਲੋਕ ਸਭਾ ਸੀਟਾਂ ਉੱਤੇ ਯੋਗੀ ਆਦਿੱਤਿਆਨਾਥ ਵੱਲੋਂ ਪ੍ਰਚਾਰ ਕਰਵਾਏ ਜਾਣ ਦੀ ਯੋਜਨਾ ਹੈ। ਇਸ ਦੇ ਨਾਲ ਹੀ ਉਹਨਾਂ ਯੋਗੀ ਆਦਿੱਤਿਆਨਾਥ ਦੀ ਪੰਜਾਬ ਫੇਰੀ ਦੇ ਪ੍ਰੋਗਰਾਮ ਦਾ ਪ੍ਰਸਤਾਵ ਵੀ ਭੇਜਿਆ। ਜਾਖੜ ਨੇ ਇੱਛਾ ਜਤਾਈ ਹੈ ਕਿ ਯੋਗੀ ਬਟਾਲਾ, ਜਲੰਧਰ ਅਤੇ ਲੁਧਿਆਣਾ ਵਿੱਚ ਭਾਜਪਾ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ। ਇਸ ਦੇ ਨਾਲ ਹੀ ਉਹਨਾਂ ਨੇ ਲੁਧਿਆਣਾ ਵਿੱਚ ਰਾਤ ਦੇ ਰਹਿਣ ਦਾ ਪ੍ਰਬੰਧ ਕਰਨ ਦੀ ਵੀ ਗੱਲ ਕਹੀ ਹੈ।
ਜਾਖੜ ਨੇ ਯੋਗੀ ਨੂੰ ਕਿਹਾ ਕਿ ਤੁਹਾਡੇ ਦੌਰੇ ਨਾਲ ਪੰਜਾਬ ਵਿੱਚ ਭਾਜਪਾ ਦੀ ਚੋਣ ਮੁਹਿੰਮ ਨੂੰ ਕਾਫੀ ਮਦਦ ਮਿਲੇਗੀ। ਜੇਕਰ ਯੋਗੀ ਇਸ ਯੋਜਨਾ ਤਹਿਤ ਪੰਜਾਬ ਆਉਂਦੇ ਨੇ ਤਾਂ ਉਹ ਬਟਾਲਾ, ਜਲੰਧਰ ਅਤੇ ਲੁਧਿਆਣਾ ਵਿੱਚ ਭਾਜਪਾ ਦੇ ਲਈ ਚੋਣ ਪ੍ਰਚਾਰ ਕਰਨਗੇ। ਇਸ ਦੌਰਾਨ ਉਹ ਜਲੰਧਰ ਤੋਂ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਲੁਧਿਆਣਾ ਤੋਂ ਉਮੀਦਵਾਰ ਰਵਨੀਤ ਬਿੱਟੂ ਅਤੇ ਗੁਰਦਾਸਪੁਰ ਤੋਂ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ। ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜਾਰੀ ਹੈ, ਜਿਸ ਤਹਿਤ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਅਨਿਲ ਜੋਸ਼ੀ ਹਲਕਾ ਪੂਰਬੀ, ਅਜੀਤ ਨਗਰ ਅਤੇ ਵੇਰਕਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ ਦੀ ਅਗਵਾਈ ਵਿੱਚ ਵੱਖ-ਵੱਖ ਥਾਵਾਂ ਤੇ ਜ਼ੋਨ ਮੀਟਿੰਗਾਂ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਚੋਣ ਪ੍ਰਚਾਰ ਕੀਤਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਵਿਖੇ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਮਨਦੀਪ ਮੰਨਾ ਦਾ ਕਿਸਾਨਾਂ ਮਜ਼ਦੂਰਾਂ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਤੇ ਨਾਅਰੇ ਲਗਾਏ ਗਏ। ਕਿਸਾਨ ਆਗੂ ਰਛਪਾਲ ਸਿੰਘ ਅਤੇ ਹਰਫੂਲ ਸਿੰਘ ਨੇ ਕਿਹਾ ਕਿ ਬੀਜੇਪੀ ਨੇ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਤੇ ਨਾ ਹੀ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ, ਸਗੋਂ ਉਹਨਾਂ ਉੱਤੇ ਅਤਿਆਚਾਰ ਕੀਤਾ ਗਿਆ, ਜਿਸ ਨੂੰ ਲੈ ਕੇ ਕਿਸਾਨ ਪੰਜਾਬ ਭਰ ਵਿੱਚ ਬੀਜੇਪੀ ਦੇ ਆਗੂਆਂ ਦਾ ਵਿਰੋਧ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਸਵਾਲ ਜਵਾਬ ਕਰਨਾ ਚਾਹੁੰਦੇ ਨੇ। ਉਧਰ ਇਸ ਮੌਕੇ ਮਨਦੀਪ ਮੰਨਾ ਨੇ ਪੁਲਿਸ ਦੇ ਪਹਿਰੇ ਹੇਠ ਚੋਣ ਪ੍ਰਚਾਰ ਕੀਤਾ ਤੇ ਦਾਅਵਾ ਕੀਤਾ ਕਿ ਕੇਂਦਰ ਵਿੱਚ ਮੁੜ ਬੀਜੇਪੀ ਦੀ ਸਰਕਾਰ ਬਣੇਗੀ।
ਅੱਜ ਜੀ ਕਸਬਾ ਮੱਲਾਂ ਵਾਲੇ ਦੇ ਵਿੱਚ ਭਾਜਪਾ ਦਾ ਮਨਦੀਪ ਮੰਨਾ, ਜਿਹੜਾ ਹਲਕਾ ਖਡੂਰ ਸਾਹਿਬ ਤੋਂ ਖਲੋਤਾ, ਉਹ ਮੱਲਾਂ ਵਾਲੇ ਕਸਬੇ ਦੇ ਵਿੱਚ ਜਿਹੜਾ ਵੋਟਾਂ ਦੇ ਸਿਲਸਿਲੇ ਦੇ ਵਿੱਚ ਆਇਆ ਹੈ। ਸਾਡੇ ਪੂਰੇ ਇਲਾਕੇ ਦੇ ਕਿਸਾਨ ਮਜ਼ਦੂਰ, ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਕਿਸਾਨ ਮਜ਼ਦੂਰ ਤੁਸੀਂ ਵੇਖ ਲਓ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਨੇ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਰੋਡ ਦੀ ਇੱਕ ਸਾਈਡ ਤੇ ਖੜੇ ਆ ਤੇ ਸਾਡਾ ਇਹ ਆ ਕਿ ਅਸੀਂ ਇਹ ਭਾਜਪਾ ਦੇ ਆਗੂਆਂ ਦੇ ਨਾਲ ਸਾਡੇ ਜਿਹੜੇ ਕੁਝ ਸਵਾਲ ਨੇ, ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹ ਅਸੀਂ ਇਹ ਭਾਜਪਾ ਦੇ ਆਗੂਆਂ ਨੂੰ ਸਵਾਲ ਕਰਨਾ ਚਾਹੁੰਦੇ ਸਾਂ।
ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਲੋਕਾਂ ਨੇ ਮਨ ਬਣਾਇਆ ਹੋਇਆ ਇਸ ਵਾਰੀ ਕਿ ਅਸੀਂ ਤੀਜੀ ਵਾਰੀ ਫੇਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਚਾਹੇ ਕੋਈ ਕੁਝ ਵੀ ਕਰਦਾ ਰਵੇ, ਕਿੰਨਾ ਵੀ ਵਿਰੋਧ ਕਰਦਾ ਰਵੇ, ਲੋਕਾਂ ਦੇ ਮਨ ਬਣੇ ਹੋਏ ਨੇ ਕਿ ਲੋਕਾਂ ਨੇ ਵੋਟ ਜਾ ਕੇ ਅੰਦਰ ਜਿਹੜੀ ਆ ਭਾਰਤੀ ਜਨਤਾ ਪਾਰਟੀ।
ਕੀ ਕਾਰਨ ਹੈਗਾ ਜਿਹੜਾ ਭਾਜਪਾ ਦੇ ਉਮੀਦਵਾਰਾਂ ਦਾ ਜਿਹੜਾ ਪੰਜਾਬ ਦੇ ਵਿੱਚ ਵਿਰੋਧ, ਉਹਦਾ ਕਾਰਨ ਕੀ ਹੈ ਜੀ?
ਕਾਰਨ ਤਾਂ ਕੋਈ ਨਹੀਂ, ਅਸੀਂ ਤਾਂ ਹਮੇਸ਼ਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਭਾਈਚਾਰੇ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਸਮਾਜ ਦਾ ਸਤਿਕਾਰ ਕਰਦੇ ਹਾਂ। ਇਹ ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਹਰ ਇੱਕ ਸਮਾਜ ਦਾ ਸਤਿਕਾਰ ਕਰਦੀ ਆ, ਹੋਰਨਾਂ ਪਾਰਟੀਆਂ ਦੇ ਇਹ ਹਿੱਸੇ ਨਹੀਂ ਹੈ।
2024 ਦੀਆਂ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਸਫ਼ਰ ਨਹੀਂ ਰੁਕ ਰਿਹਾ। ਲੋਕ ਸਭਾ ਹਲਕਾ ਹੁਸ਼ਿਆਰਪੁਰ ਵਿੱਚ ਹਲਕਾ ਚੱਬੇਵਾਲ ਦੇ ਪਿੰਡ ਬਾੜਿਆਂ ਵਿੱਚ ਵੀ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੂੰ ਕਿਸਾਨਾਂ ਦੇ ਵਿਰੋਧ ਅਤੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਉਹਨਾਂ ਕਿਸਾਨਾਂ ਦੇ ਸਵਾਲਾਂ ਦਾ ਠਰਮੇ ਨਾਲ ਜਵਾਬ ਦਿੱਤਾ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਵਿਰੋਧ ਪ੍ਰਦਰਸ਼ਨ ਕਰਨ ਦਾ ਹੱਕ ਹੈ।
ਜਿੱਦਾਂ ਕਿ ਦੁਨੀਆ ਭਰ ਚ ਪਤਾ ਆ ਵੀ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾਂ ਤੇ, ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ। ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵੱਖਵਾਦੀ ਦੱਸ ਰਹੇ ਆ। ਸਾਡਾ ਵਿਰੋਧ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਵਾਉਣਾ, ਸ਼ੁਭਕਰਨ ਦੇ ਕਾਤਲਾਂ ਨੂੰ ਫਾਹੇ ਲਵਾਉਣ ਲਈ, ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋਏ ਆ ਦਿੱਲੀ ਨੂੰ ਕਿਸਾਨ ਮਜ਼ਦੂਰ, ਉਹਨਾਂ ਦੇ ਰਾਹਾਂ ਚੋਂ ਕਿੱਲ ਉਠਾਉਣਾ ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ। ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ, ਉੱਥੇ ਡਟ ਕੇ ਵਿਰੋਧ ਕਰਾਂਗੇ। ਬੀਜੇਪੀ ਬੁਰੀ ਤਰ੍ਹਾਂ ਹਾਰੂਗੀ। ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ।
ਬਾੜੀਆਂ ਕਲਾਂ ਵਿੱਚ ਮੀਟਿੰਗ ਕੀਤੀ ਹੈ ਜੀ। ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਕਿਸਾਨ ਵੀਰ ਹੈ ਮੇਰੇ, ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ, ਉਹਨਾਂ ਦੀ ਗੱਲ ਸੁਣੀ ਹੈ ਔਰ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ, ਕਿਉਂਕਿ ਉਹਨੂੰ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ। ਇਨਸਾਨ ਹੈ ਅਸੀਂ ਸਾਰੇ, ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ, ਸਰਕਾਰ ਦੇ ਖਿਲਾਫ ਹੋ ਸਕਦੇ ਆ, ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਹੈ। ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ। ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ, ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ। ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਹਾਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ, ਆ ਕੇ ਮੀਟਿੰਗ ਕੀਤੀ ਆ। ਬਹੁਤ ਅੱਛਾ ਮਾਹੌਲ ਹੈ। ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ, ਉਹ ਕਰਦੇ ਆ। ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ, ਔਰ ਇਹ ਅਸੀਂ ਕਰ ਰਹੇ ਹਾਂ।
ਲੋਕ ਸਭਾ ਹਲਕਾ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਮਨੀਤ ਸਿੰਘ ਬਿੱਟੂ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੇ ਕੰਮਾਂ ਦੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਉਹਨਾਂ ਨੇ ਸੰਸਦ ਮੈਂਬਰ ਰਹਿੰਦਿਆਂ ਲੁਧਿਆਣਾ ਵਿੱਚ ਵੱਡੇ ਕਾਰਜ ਕਰਵਾਏ ਨੇ। ਬਿੱਟੂ ਨੇ ਦਾਅਵਾ ਕੀਤਾ ਕਿ ਲੁਧਿਆਣਾ ਵਿੱਚ ਮੈਟਰੋ ਚਲਾਈ ਜਾਵੇਗੀ। ਇਸ ਸੰਬੰਧੀ ਉਹਨਾਂ ਨੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ।
ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ, ਲੁਧਿਆਣੇ ਜਿੱਡੇ, ਉਹ 'ਚ ਹਰ ਚ ਮੈਟਰੋ ਚੱਲਦੀ ਹੈ। ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਵਾਂਗੇ ਜਾਂ ਦੇਖਦੇ ਰਵਾਂਗੇ ਮੈਟਰੋ? ਤੇ ਇਹ ਲੁਧਿਆਣੇ 'ਚ ਵਿਦਇਨ 6 ਮੰਥਸ ਇਹਦੀ ਡੀਪੀਆਰ ਤਿਆਰ ਹੋ ਜਾਏਗੀ। ਇਹਦੀ 6 ਮਹੀਨੇ 'ਚ ਡੀਪੀਆਰ ਤਿਆਰ ਹੋ ਕੇ ਇੱਕ ਸਾਲ ਦੇ ਅੰਦਰ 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 ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ। ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮ ਆ, ਕਿਉਂਕਿ ਹਜ਼ਾਰਾਂ ਲੋਕ, ਹਜ਼ਾਰਾਂ ਲੋਕ ਮੁੱਲਾਂਪੁਰ, ਦੋਰਾਹਾ, ਕੁਹਾੜਾ ਇਹ EMPLOYMENT ਕਰਨ ਜਗਰਾਉਂ ਤੋਂ ਸਾਡੇ ਲੁਧਿਆਣੇ ਚ ਆਉਂਦੇ ਆ। ਤੇ ਜਦੋਂ ਮੈਟਰੋ ਬਣ ਜਾਏਗੀ ਤੇ ਇਹ ਸਾਰੇ ਬਾਹਰੋਂ ਵੀ ਕੰਮ ਕਰਨ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ, ਸਾਡੀ ਪੋਲਿਊਸ਼ਨ ਇੱਕਦਮ ਘਟ ਜਾਏਗੀ। ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ। ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ, ਚਾਹੇ ਗੁੜਗਾਉਂ, ਫਰੀਦਾਬਾਦ, ਮੁੰਬਈ, ਕੈਲਕਟਾ, ਚਾਹੇ ਆਪਾਂ ਗੱਲ ਕਰੀਏ ਬੰਗਲੌਰ, ਆਪਣੇ ਹੈਦਰਾਬਾਦ ਦੀ, ਉਹਦੇ ਬਰਾਬਰ ਸਾਡਾ ਲੁਧਿਆਣਾ ਜਾਏਗਾ। ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ ਡੀਪੀਆਰ 6 ਮਹੀਨੇ 'ਚ ਬਣਾ ਕੇ ਸਾਲ 'ਚ ਇਹਦਾ ਕੰਮ ਸ਼ੁਰੂ ਕਰਾਂਗੇ। ਇਹ ਸਾਰੇ ਭਰੋਸੇ ਮੋਦੀ ਜੀ ਤੋਂ, ਸਰਕਾਰ ਤੋਂ ਲੈ ਕੇ ਆਏ ਆ। 4 ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣੇ ਲਈ ਇਹ ਵਿਜ਼ਨ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ।
ਬੀਜੇਪੀ ਲੋਕ ਸਭਾ ਚੋਣਾਂ ਵਿੱਚ 200 ਤੋਂ ਵੱਧ ਸੀਟਾਂ ਨਹੀਂ ਲੈ ਸਕੇਗੀ ਅਤੇ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ ਦੇਸ਼ ਵਾਸੀ ਮੋਦੀ ਦੀਆਂ ਜੁਮਲੇਬਾਜ਼ੀਆਂ ਤੋਂ ਅੱਕ ਚੁੱਕੇ ਨੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਧਰਮਵੀਰ ਗਾਂਧੀ ਨੇ ਪਿੰਡ ਸਲੇਮਪੁਰ ਸੇਖਾਂ ਦੇ ਵਿੱਚ ਰੱਖੇ ਗਏ ਇੱਕ ਪ੍ਰੋਗਰਾਮ ਦੇ ਦੌਰਾਨ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਵਿਧਾਇਕ ਘਨੌਰ ਮਦਨ ਲਾਲ ਜਲਾਲਪੁਰ ਨੇ ਵੀ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਦੀ ਅਗਵਾਈ ਪ੍ਰੇਮ ਸਿੰਘ ਭੰਗੂ ਅਤੇ ਨਾਲ ਲੱਗਦੇ ਪਿੰਡਾਂ ਦੇ ਸਰਪੰਚਾਂ ਤੇ ਪੰਚਾਂ ਵੱਲੋਂ ਕੀਤੀ ਗਈ।
ਦੇਖੋ, ਬੜਾ ਉਤਸ਼ਾਹ ਹੈ ਲੋਕਾਂ ਵਿੱਚ, ਪਿੰਡਾਂ ਵਿੱਚੋਂ ਬਹੁਤ ਲੋਕ ਚਾਅ ਨਾਲ ਤੇ ਸ਼ੌਕ ਨਾਲ ਆਏ ਨੇ। ਮਦਨ ਲਾਲ ਜੀ ਹੋਰਾਂ ਦੀ ਜੋ ਲੋਕਾਂ ਪ੍ਰਤੀ ਜੋ ਇੱਕ ਭਾਵਨਾ ਹੈਗੀ ਹੈ, ਜੋ ਉਹਨਾਂ ਵਿਕਾਸ ਦੇ ਕਾਰਜ ਕਰਵਾਏ ਹੈਗੇ, ਜਿੰਨੇ ਇੱਕ ਮਿੱਕ ਨੇ ਟੱਬਰਾਂ ਟੱਬਰ ਇੱਕ ਪਰਿਵਾਰ ਦੇ ਤੌਰ 'ਤੇ ਵਿਚਰਦੇ ਨੇ ਸਾਰੇ ਹਲਕੇ 'ਚ, ਉਹਦਾ ਅੱਜ ਨਤੀਜਾ ਦੇਖਣ ਨੂੰ ਮਿਲਿਆ ਆਪਾਂ ਨੂੰ ਕਿ ਸਾਰੇ ਲੋਕ ਬੜੇ ਮੁਹੱਬਤ ਨਾਲ, ਪਿਆਰ ਨਾਲ ਮਿਲ ਰਹੇ ਸੀਗੇ ਔਰ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦੇ ਮਤਲਬ ਉਹਨੇ ਆਪਣੀ ਜ਼ਬਰਦਸਤ ਇੱਛਾ ਪ੍ਰਗਟਾਈ ਹੈਗੀ ਹੈ। ਤੇ ਜੋ ਪੰਜਾਬ ਦਾ ਮਾਹੌਲ ਹੈਗਾ, ਜੋ ਹਿੰਦੁਸਤਾਨ ਦਾ ਮਾਹੌਲ ਹੈ, ਜਿਵੇਂ ਭਾਜਪਾ ਬੈਕਫੁੱਟ 'ਤੇ ਹੈਗੀ ਔਰ ਇੰਡੀਆ ਅਲਾਇੰਸ ਦੀ ਬੜ੍ਹਤ ਹਰ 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 ਸੂਬੇ 'ਚੋਂ, ਦੱਖਣ ਤਾਂ ਬਿਲਕੁਲ ਸਾਫ਼ ਹੈਗੀ ਹੈ ਤੇ ਉੱਤਰ 'ਚ ਵੀ ਸੀਟਾਂ ਦਾ ਬੜਾ ਘਾਟਾ ਪੈ ਰਿਹਾ। ਸੋ ਇਸ ਗੱਲ ਦਾ ਜਿਹੜੇ ਸਾਰੇ ਵਿਸ਼ਲੇਸ਼ਕ ਨੇ, ਚੋਣ ਵਿਸ਼ਲੇਸ਼ਕ ਨੇ, ਉਹ ਕਹਿ ਰਹੇ ਨੇ ਕਿ ਭਾਜਪਾ 2024 'ਚ ਜੇ ਰਿਜ਼ਲਟ ਆਉਣਗੇ ਉਦੋਂ ਭਾਜਪਾ ਨੂੰ ਮਤਲਬ 200 ਥੱਲੇ ਸੀਟਾਂ ਆਉਣ ਦੀ ਮਤਲਬ ਇਮਕਾਨ ਵਧੀ ਜਾ ਰਹੇ ਹੈਗੇ ਹੈ। ਤੇ ਪਹਿਲਾਂ 250 ਕਹਿੰਦੇ, ਹੁਣ 200 ਤੱਕ ਆ ਗਏ ਹੈਗੇ। ਜਦੋਂ ਪੰਜਵਾਂ ਤੇ ਛੇਵਾਂ ਤੇ ਸੱਤਵਾਂ ਚਰਨ ਪੂਰਾ ਹੋਣਗੇ, ਉਦੋਂ ਤੱਕ ਸਥਿਤੀ ਬਿਲਕੁਲ ਸਾਫ਼ ਹੋ ਜਾਊਗੀ ਔਰ ਭਾਜਪਾ ਦਿੱਲੀ ਦੇ ਵਿੱਚੋਂ ਬੇਦਖਲ ਕੀਤੀ ਜਾ ਰਹੀ ਹੈ, ਦਿੱਲੀ ਵਿੱਚੋਂ ਇਹਦਾ ਜਿਹੜਾ ਬਿਸਤਰਾ ਗੋਲ ਹੋ ਰਿਹਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਨੇ ਗੜ੍ਹਸ਼ੰਕਰ ਵਿੱਚ ਚੋਣ ਪ੍ਰਚਾਰ ਕੀਤਾ। ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਭਾਜਪਾ ਆਗੂ ਡਾਕਟਰ ਸੁਭਾਸ਼ ਸ਼ਰਮਾ ਨੇ ਕਿਹਾ ਕਿ ਕੇਂਦਰ ਵਿੱਚ ਮੁੜ ਬੀਜੇਪੀ ਦੀ ਸਰਕਾਰ ਬਣੇਗੀ। ਇਸ ਮੌਕੇ ਉਹਨਾਂ ਕਿਹਾ ਕਿ ਬੀਜੇਪੀ ਜੋ ਵਾਅਦੇ ਕਰਦੀ ਹੈ ਉਹ ਪੂਰੇ ਕਰਦੀ ਹੈ। ਕਿਸਾਨਾਂ ਦੇ ਵਿਰੋਧ ਸੰਬੰਧੀ ਉਹਨਾਂ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਕਾਰਕੁਨ ਹੀ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਆਮ ਕਿਸਾਨ ਤਾਂ ਬੀਜੇਪੀ ਦੇ ਹੱਕ ਵਿੱਚ ਹੈ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦੇ ਪੂਰੇ ਨਹੀਂ ਕੀਤੇ, ਜਿਸ ਕਾਰਨ ਉਹ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ।
ਬੀਜੇਪੀ ਜਦੋਂ ਇਹਨਾਂ ਦੀ ਗਵਰਨਮੈਂਟ ਸੀ, ਜਿੰਨੇ ਨਹੀਂ ਅਤਿਆਚਾਰ ਕੀਤੇ ਆ ਕਿ ਪ੍ਰੋਟੈਸਟ ਇਸ ਲਈ ਅਸੀਂ ਕਰ ਰਹੇ ਹਾਂ ਕਿ ਸਾਨੂੰ ਦਿੱਲੀ ਸਾਡੀ ਰਾਜਧਾਨੀ ਉਹਦੇ ਜਾਣੇ ਤੋਂ ਰੋਕ ਦਿੱਤਾ। ਅਸੀਂ ਬਾਰਡਰਾਂ ਤੇ ਤਕਰੀਬਨ 1 ਸਾਲ 13 ਦਿਨ ਬੈਠੇ ਹਾਂ। ਜੋ ਇਹਨੀ ਸਾਡੀਆਂ ਮੰਗਾਂ ਉਸ ਟਾਈਮ ਮੰਨੀਆਂ ਸੀ, ਉਹ ਮੰਗਾਂ ਨੂੰ ਨਹੀਂ ਇਹਨੀ ਪੂਰਿਆ ਕੀਤਾ, ਇਸ ਕਰਕੇ ਪ੍ਰੋਟੈਸਟ ਕਰ ਰਹੇ ਹਾਂ।
ਦੇਖੋ, ਬਹੁਤ ਜ਼ਿਆਦਾ ਉਤਸ਼ਾਹ ਹੈ ਕਾਰਜਕਰਤਾਵਾਂ 'ਚ, ਵਰਕਰਾਂ 'ਚ, ਔਰ ਮੈਂ ਜਿੱਥੇ ਵੀ ਜਾ ਰਿਹਾ, ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਔਰ ਬਹੁਤ ਅੱਛਾ ਰਿਸਪਾਂਸ ਸਭ ਵਰਕਰਾਂ ਵੱਲੋਂ ਮੈਨੂੰ ਮਿਲ ਰਿਹਾ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਜਿੱਤ ਪੱਕੀ ਹੈ। ਜਿਸ ਪ੍ਰਕਾਰ ਦੇ ਕੰਮ ਮੋਦੀ ਸਾਹਿਬ ਨੇ ਦੇਸ਼ ਲਈ ਕੀਤੇ ਹੈ, ਪੰਜਾਬ ਲਈ ਕੀਤੇ ਹੈ, ਪੰਜਾਬ ਦੀ ਜਨਤਾ ਨੇ ਮਨ ਬਣਾਇਆ ਹੋਇਆ ਹੈ ਕਿ ਇਸ ਵਾਰ ਪੰਜਾਬ 'ਚ ਕਮਲ ਖਿਲਾਉਣਾ। ਆ ਜਿੰਨੇ ਆਏ ਸੀ ਇਹਨਾਂ ਨੂੰ ਪੁੱਛਣਾ, ਇਹਨਾਂ 'ਚੋਂ ਅੱਧੇ ਕਿਸਾਨ ਹੋਣੇ ਆ। ਕੋਈ ਵਿਰੋਧ ਜਥੇਬੰਦੀਆਂ ਦਾ ਵਿਰੋਧ ਹੈ, ਜਥੇਬੰਦੀਆਂ ਦੇ ਕਾਰਕੁਨਾਂ ਦਾ ਵਿਰੋਧ ਹੈ। ਆਮ ਕਿਸਾਨ ਸਾਡੀ ਗੱਲ ਸੁਣ ਵੀ ਰਿਹਾ, ਸਮਝ ਵੀ ਰਿਹਾ, ਸਾਨੂੰ ਸਪੋਰਟ ਵੀ ਕਰ ਰਿਹਾ।
ਪਦਮ ਸ਼੍ਰੀ ਸੁਰਜੀਤ ਪਾਤਰ ਦੀਆਂ ਅਸਥੀਆਂ ਅੱਜ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਸਾਕ ਸੰਬੰਧੀਆਂ ਵੱਲੋਂ ਜਲ ਪ੍ਰਵਾਹ ਕੀਤੀਆਂ ਗਈਆਂ। ਇਸ ਮੌਕੇ ਜਿੱਥੇ ਉਹਨਾਂ ਦੇ ਪੁੱਤਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੁਰਜੀਤ ਪਾਤਰ ਦੀਆਂ ਕੁਝ ਲਿਖਤਾਂ ਹਾਲੇ ਆਉਣੀਆਂ ਬਾਕੀ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀ ਇੱਕ ਕਿਤਾਬ ਰਿਲੀਜ਼ ਹੋਵੇਗੀ। ਇਸ ਮੌਕੇ ਜ਼ਿਲ੍ਹਾ ਰੂਪਨਗਰ ਦੇ ਆਰਟੀਓ ਗੁਰਵਿੰਦਰ ਸਿੰਘ ਜੌਹਲ ਨੇ ਕਿਹਾ ਕਿ ਪਦਮ ਸ਼੍ਰੀ ਸੁਰਜੀਤ ਪਾਤਰ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਕੀਤੀ ਹੈ।
ਇਹ ਸਾਰੇ ਪੰਜਾਬੀ ਜਗਤ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਔਰ ਪੰਜਾਬੀ ਸਾਹਿਤ ਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ, ਮੈਂ ਤੇ ਸਾਡੇ ਐਕਸੀਅਨ ਸਾਹਿਬ ਕਲਚਰ ਡਿਪਾਰਟਮੈਂਟ ਤੋਂ ਔਰ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਹਾਜ਼ਰ ਹਾਂ। ਨਾ ਸਿਰਫ ਪਰਿਵਾਰ ਨੂੰ, ਪੰਜਾਬੀਆਂ ਨੂੰ ਇਹ ਜਿਹੜਾ ਘਾਟਾ ਹੈ ਕਦੀ ਪੂਰਾ ਨਹੀਂ ਹੋਏਗਾ। ਜਿਹੜਾ ਯੋਗਦਾਨ ਇਹਨਾਂ ਨੇ ਪੰਜਾਬੀ ਗਜ਼ਲਾਂ ਨੂੰ, ਪੰਜਾਬੀ ਲਿਟਰੇਚਰ ਨੂੰ ਦਿੱਤਾ, ਸ਼ਾਇਦ ਹੀ ਆ ਕੋਈ ਇਸ ਤਰ੍ਹਾਂ ਦਾ ਇਹ ਘਾਟਾ ਕੋਈ ਪੂਰਾ ਕਰ ਸਕੇ।
ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਗੜ੍ਹਸ਼ੰਕਰ ਪੁਲਿਸ ਨੇ 4 ਨੌਜਵਾਨਾਂ ਨੂੰ ਇੱਕ ਪਿਸਟਲ, 4 ਜਿੰਦਾ ਰੌਂਦ ਅਤੇ 20 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਚਲਾਈ ਗਈ ਮੁਹਿੰਮ ਦੇ ਤਹਿਤ ਏਐਸਆਈ ਰਸ਼ਪਾਲ ਸਿੰਘ ਨੇ ਪੁਲਿਸ ਪਾਰਟੀ ਦੀ ਸਹਾਇਤਾ ਨਾਲ ਬੀਰਮਪੁਰ ਰੋਡ ਉੱਤੇ ਨਾਕੇਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਸ਼ੱਕੀ ਕਾਰ ਸਵਾਰਾਂ ਨੂੰ ਰੋਕਿਆ ਗਿਆ ਤੇ ਤਲਾਸ਼ੀ ਦੌਰਾਨ ਕਾਰ ਸਵਾਰ ਸੁਨੀਲ ਕੁਮਾਰ ਦੀ ਤਲਾਸ਼ੀ ਕਰਨ ਉੱਤੇ ਉਸ ਦੇ ਡਾਬੇ 'ਚੋਂ ਇੱਕ ਪਿਸਟਲ, ਜਿਸ ਉੱਤੇ ਮੇਡ ਇਨ ਇਟਲੀ ਲਿਖਿਆ ਹੋਇਆ ਸੀ, ਸਮੇਤ ਇੱਕ ਮੈਗਜ਼ੀਨ ਬਰਾਮਦ ਹੋਇਆ। ਕਾਰ ਦੀ ਤਲਾਸ਼ੀ ਲੈਣ ਉੱਤੇ ਡੈਸ਼ਬੋਰਡ ਵਿੱਚ ਰੱਖੇ ਗਏ ਮੋਮੀ ਲਿਫਾਫੇ ਵਿੱਚੋਂ 20 ਗ੍ਰਾਮ ਹੈਰੋਇਨ ਬਰਾਮਦ ਹੋਈ। ਉਹਨਾਂ ਕਿਹਾ ਕਿ ਬਾਕੀਆਂ ਦੀ ਪਹਿਚਾਣ ਗੁਰਦੀਪ ਗੋਪੀ ਵਾਸੀ ਹਾਜੀਪੁਰ, ਸਵਰਾਜ ਵਾਸੀ ਸੋਲੀ ਅਤੇ ਸ਼ੁਭਮ ਪੁੱਤਰ ਰਾਜੇਸ਼ ਵਾਸੀ ਬਰਨਾਲਾ ਵਜੋਂ ਹੋਈ ਹੈ। ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਪੁਲਿਸ ਨੇ ਕਾਬੂ ਕੀਤੇ ਗਏ ਨੌਜਵਾਨਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ।
ਜਿਹੜਾ ਇਲੈਕਸ਼ਨ ਕਰਕੇ ਜੀ ਅੱਜ ਕੱਲ੍ਹ ਨਾਕਾਬੰਦੀ ਜਿਹੜੀ ਸਪੈਸ਼ਲ ਚੱਲ ਰਹੀ ਹੈ ਜੀ, ਉਸੇ ਦੌਰਾਨ ਜਿਹੜਾ ਇੱਕ ਗੱਡੀ ਜਿਹੜੀ ਅਸੀਂ ਰੋਕ ਕੇ, ਟੋਇਟਾ ਦੀ ਗੱਡੀ ਸੀ ਗਲਾਂਜਾ, ਉਹਦੇ ਵਿੱਚ ਚਾਰ ਜਣੇ ਸਵਾਰ ਸੀਗੇ ਜੀ, ਜਿਨ੍ਹਾਂ ਦੇ ਨਾਂ ਜਿਹੜੇ ਹੈਗੇ ਨੇ ਜੀ, ਉਹ ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਗੋਪੀ ਹੈਗਾ ਜੀ ਹਾਜੀਪੁਰ ਦਾ, ਦੂਜਾ ਹੈਗਾ ਸੁਨੀਲ ਕੁਮਾਰ ਏਲੀਅਸ ਮੋਨੂ ਗੁੱਜਰ ਤੇ ਸਵਰਾਜ ਏਲੀਅਸ ਮਣੀ ਤੇ ਸ਼ੁਭਮ ਹੈਗਾ ਜੀ ਪੁੱਤਰ ਰਜੇਸ਼ ਕੁਮਾਰ, ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ ਜੀ। ਇਹ ਚਾਰ ਜਣੇ ਜਿਹੜੇ ਆ ਜੀ, ਇਹ ਚੈਕਿੰਗ ਦੇ ਦੌਰਾਨ ਇਹ ਇੱਕ ਤਾਂ ਜੀ ਇਹਨਾਂ ਦੇ ਕੋਲ ਇੱਕ ਜਿਹੜਾ ਵੈਪਨ 32 ਬੋਰ ਪਿਸਟਲ ਹੈਗਾ ਪਲੱਸ 20 ਗ੍ਰਾਮ ਹੈਰੋਇਨ ਹੈ ਜਿਹੜੀ। ਤੇ ਇਸੇ ਸੰਬੰਧ ਵਿੱਚ ਜਿਹੜਾ FIR number 85/24 ਹੈਗੀ ਹੈ, ਅੰਡਰ ਐਕਸ਼ਨ ਜਿਹੜੀ ਅੰਡਰ ਸੈਕਸ਼ਨ ਹੈਗੀ ਹੈ ਜੀ 25 27 54 59 ਆਰਮ ਐਕਟ ਤੇ NDPS ਜਿਹੜਾ 21 85 ਦੇ ਤਹਿਤ ਜਿਹੜੀ FIR ਦਰਜ ਕਰਕੇ ਤੇ ਜਿਹੜੀ ਇਹਨਾਂ ਦੀ ਰਿਮਾਂਡ ਲੈ ਕੇ ਤੇ ਅੱਗੇ ਜਿਹੜੀ ਪੁੱਛਗਿੱਛ ਜਿਹੜੀ ਹੈ ਕਰ ਰਹੇ ਆ ਵੀ ਇਹ ਵੈਪਨ ਕਿੱਥੋਂ ਆਇਆ ਜਾਂ ਹੋਰ ਵੀ ਕੋਈ ਇਹਦੇ ਵਿੱਚ ਕੋਈ ਨਵੀਂ ਕੋਈ ਹੋ ਸਕਦੀ ਹੈ ਜੀ, ਕੋਈ ਆ ਜਾਵੇ ਪੁੱਛਗਿੱਛ।
New focal point Mehta Chowk industrial area phase 3 Amritsar ਵਿਖੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਧੀਰਜ ਕਾਕੜੀ ਦੀ ਅਗਵਾਈ ਵਿੱਚ ਚੋਣ ਰੈਲੀ ਕਰਵਾਈ ਗਈ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਉਪ ਪ੍ਰਧਾਨ ਅਰਵਿੰਦਰ ਸਿੰਘ ਵਿੱਕੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਫੋਕਲ ਪੁਆਇੰਟ ਦੀਆਂ ਜੋ ਵੀ ਮੁਸ਼ਕਲਾਂ ਨੇ, ਉਹਨਾਂ ਨੂੰ ਜਲਦ ਹੱਲ ਕੀਤਾ ਜਾਵੇਗਾ। ਇਸ ਮੌਕੇ ਫੋਕਲ ਪੁਆਇੰਟ ਦੇ ਵਪਾਰੀ ਅਤੇ ਮਜ਼ਦੂਰ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।